ਆਜਾ ਮੇਰੇ ਪਿੰਡ ਦੀ ਬਹਾਰ ਵੇਖ ਲੈ, ਖੂਹਾਂ ਉੱਤੇ ਵਸਦਾ ਪਿਆਰ ਵੇਖ ਲੈ, ਖੇਤਾਂ ਵਿੱਚ ਨੱਚਦੀ ਬਹਾਰ ਵੇਖ ਲੈ, ਆਜਾ ਮੇਰੇ ਪਿੰਡ ਦੀ ਬਹਾਰ ਵੇਖ ਲੈ, ਆਜਾ ਮੇਰੇ ਪਿੰਡ ਦੀ ਬਹਾਰ ਵੇਖ ਲੈ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ GBC UPDATE। ਪਿੰਡਾਂ ਦਾ ਦੌਰਾ ਕਰਦੇ ਹੋਏ ਅੱਜ ਅਸੀਂ ਪਹੁੰਚੇ ਹਾਂ ਹੁਸ਼ਿਆਰਪੁਰ ਤੋਂ ਕਰੀਬ 25 ਕਿਲੋਮੀਟਰ ਦੇ ਲਗਭਗ ਦੂਰੀ ਤੇ ਸਥਿਤ ਪਿੰਡ ਹੱਲੂਵਾਲ। ਹੱਲੂਵਾਲ ਜੋ ਕਿ ਇੱਕ ਬਹੁਤ ਹੀ ਮਸ਼ਹੂਰ ਪਿੰਡ ਬਣ ਚੁੱਕਿਆ, ਜਿੱਥੋਂ ਮਨਮੋਹਨ ਵਾਰਸ, ਕਮਲਹੀਰ ਤੇ ਸੰਗਤਾਰ ਵਰਗੇ ਵੱਡੇ ਮਹਾਨ ਸਿੰਗਰ ਹੋਏ ਨੇ ਤੇ ਉਹਨਾਂ ਵੱਲੋਂ ਦੇਸ਼ਾਂ ਵਿਦੇਸ਼ਾਂ ਵਿੱਚ ਆਪਣੀਆਂ ਸਟੇਜਾਂ ਤੇ ਅਖਾੜੇ ਲਾ ਕੇ ਪਿੰਡ ਦਾ ਨਾਮ ਦੁਨੀਆ ਭਰ ਵਿੱਚ ਰੌਸ਼ਨ ਕੀਤਾ। ਸੋ ਅਸੀਂ ਉਸ ਪਿੰਡ ਦੇ ਮੋਹਤਬਰ ਵਿਅਕਤੀ ਤੇ ਪਿੰਡ ਦੇ ਮੌਜੂਦਾ ਸਰਪੰਚ ਅਤੇ ਨੌਜਵਾਨਾਂ ਨਾਲ ਗੱਲਬਾਤ ਕਰਕੇ ਜਾਣਕਾਰੀ ਹਾਸਲ ਕਰਦੇ ਹਾਂ ਤਾਂ ਪਿੰਡ ਦੀਆਂ ਉਪਲਬਧੀਆਂ ਬਾਰੇ ਵੀ ਗੱਲ ਕਰਾਂਗੇ। ਸੋ ਲਗਾਤਾਰ ਬਣੇ ਰਹੋ GBC UPDATE ਦੇ ਨਾਲ। ਤਾਂ ਆਓ ਤੁਹਾਨੂੰ ਮਿਲਾਉਂਦੇ ਆ ਪਿੰਡ ਦੇ ਪਤਵੰਤੇ ਸੱਜਣਾ ਨਾਲ।
ਚਲੋ, ਕਿਹੜੀ ਕੰਟਰੀ ਪਸੰਦ ਕਰਦੇ ਹੋ ਜੀ ਜਾਣਾ ਹੋਵੇ?
ਕੰਟਰੀਆਂ ਸਾਰੀਆਂ ਵਧੀਆ ਜੀ।
ਸਾਰੀਆਂ ਵਧੀਆ।
ਹਾਂਜੀ ਹਾਂਜੀ।
ਚਲੋ ਠੀਕ ਹੈ ਜੀ।
ਆ ਮੁੰਡਾ ਇੱਕ ਆ ਗਿਆ ਜੀ, ਇਹਦੀਆਂ ਵੀ ਦੋ ਕੁ ਗੱਲਾਂ ਸੁਣਨੀਆਂ ਹਜੇ।
ਸੋ ਹੋਰ ਵੀ ਇੱਥੇ ਭਾਈ ਸਾਹਿਬ ਆ ਰਹੇ ਨੇ, ਜੁੜ ਰਹੇ ਨੇ ਤੇ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਕੋਈ ਨਹੀਂ, ਇੱਥੇ ਹੀ ਬੈਠੇ ਰਹੋ, ਆਪਾਂ ਇੱਥੇ ਹੀ ਮਿਲ ਲੈਣਾ ਜੀ। ਹਾਂਜੀ, ਕੀ ਨਾਮ ਹੈ ਜੀ?
ਜਿੰਦਰ ਸਿੰਘ ਜੀ।
ਹਾਂਜੀ ਸਰ, ਹੱਲੂਵਾਲ ਪਿੰਡ ਵਿੱਚ ਅੱਜ ਅਸੀਂ ਪਹੁੰਚੇ ਹਾਂ ਤੇ ਪਿੰਡ ਦੇ ਕਿਵੇਂ ਦੇਖਦੇ ਹੋ ਕਿ ਖੇਡਾਂ ਵੀ ਕਰਾਈਆਂ ਜਾਂਦੀਆਂ ਨੇ, ਪੜ੍ਹਾਈ ਨੂੰ ਲੈ ਕੇ ਪੜ੍ਹਾਈ ਦੀ ਵਿਵਸਥਾ ਨੂੰ ਕਿਵੇਂ ਦੇਖਦੇ ਹੋ?
ਬਹੁਤ ਵਧੀਆ ਇਹ ਪੜ੍ਹਾਈ, ਸਾਡੇ ਸਕੂਲ ਬਹੁਤ ਵਧੀਆ ਬਣਾਇਆ ਟੀਚਰ ਸਾਡੇ ਮੁੰਡਾ ਮੋਹਲੀਆਂ ਦਾ ਹੈੱਡ ਮਾਸਟਰ ਜੀ, ਬਹੁਤ ਮਿਹਨਤ ਕੀਤੀ ਮੁੰਡੇ ਨੇ, ਵਧੀਆ ਵਧੀਆ ਸਕੂਲ ਬਣਾਇਆ ਸਾਡਾ ਇੱਥੇ ਪ੍ਰਾਇਮਰੀ ਸਕੂਲ ਜਿਹੜਾ ਆ।
ਠੀਕ ਹੈ ਜੀ। ਹਾਂਜੀ।
ਤਾਂ ਪਹਿਲਾਂ ਤਾਂ ਉਹ ਯਾਨੀ ਕਿ ਉਹਨੂੰ ਖਰਾਬ ਹੀ ਹੋ ਗਿਆ ਸੀ, ਬੰਦ ਹੀ ਹੋਣ ਦੇ ਲੈਵਲ 'ਤੇ ਆ ਗਿਆ ਸੀ, ਅਤੇ ਹੁਣ ਉਹ ਢਵਾ ਕੇ ਨਵੀਂ ਬਿਲਡਿੰਗ ਬਣਾਈ, ਬਹੁਤ ਵਧੀਆ ਬਣਾਈ ਆ।
ਅੱਛਾ ਜੀ। ਤੇ ਕਿੰਨਵੀਂ ਤੱਕ ਸਕੂਲ ਹੈਗਾ ਜੀ?
ਇਹ 10ਵੀਂ ਤੱਕ ਹੈ ਜੀ ਸਾਡੇ।
10ਵੀਂ ਤੱਕ ਹੈ। ਉਸ ਤੋਂ ਬਾਅਦ ਫਿਰ ਬੱਚੇ ਜਾਂ ਤਾਂ ਮਾਲਪੁਰ ਜਾਣਗੇ ਜਾਂ ਹੁਸ਼ਿਆਰਪੁਰ ਫਿਰ ਰਾਮਪੁਰ।
ਹਾਂਜੀ, ਜਾਂ ਫਿਰ ਰਾਮਪੁਰ, ਹਾਂ ਰਾਮਪੁਰ ਜਾਂਦੇ ਜਾਂ ਮਾਲਪੁਰ ਜਾਂਦੇ ਸਾਡੇ।
ਅੱਛਾ, ਚਲੋ ਮਾਲਪੁਰ ਦੇ ਵਿੱਚ ਵੀ ਕਾਫੀ ਵੱਡੇ ਕਾਲਜ ਹੈਗੇ ਆ, ਕਾਫੀ ਅੱਛੀ ਪੜ੍ਹਾਈ ਹੁੰਦੀ ਆ।
ਹਾਂਜੀ,
ਤੇ ਇੱਥੋਂ ਕਿੰਨੀਆਂ ਕੁ ਮੱਲਾਂ ਮਾਰੀਆਂ ਪਿੰਡ ਦੇ ਬੱਚਿਆਂ ਨੇ?
ਦੇਖੋ ਇਹ ਮੱਲਾ ਹੁਣ ਸਾਡੇ ਡਾਕਟਰ PhD ਵੀ ਹੈਗੇ ਆ, ਇੰਜੀਨੀਅਰ ਵੀ ਹੈਗੇ ਸਾਡੇ ਪਿੰਡ ਦੇ। ਤੁਹਾਨੂੰ ਕਲਾਕਾਰ ਵਾਰਸ ਉਹਨਾਂ ਦਾ ਤੁਸੀਂ ਜਾਣਦੇ ਹੀ, ਸਾਰੀ ਦੁਨੀਆ ਵਰਲਡ ਹੀ ਜਾਣਦਾ ਪਿਆ ਇਸ ਵੇਲੇ, ਵਰਲਡ ਲੈਵਲ 'ਤੇ ਉਹਨਾਂ ਦਾ ਤਾਂ ਕੰਮ ਚੱਲਦਾ ਹੈ। ਅਤੇ ਇੰਜੀਨੀਅਰ ਵੀ ਸਾਡੇ ਪੈਦਾ ਹੋਏ ਦੋ ਤਿੰਨ, ਅਤੇ ਆਪਣੇ PhD ਵਾਲੇ ਡਾਕਟਰ ਵੀ ਹੈਗੇ ਸਾਡੇ।
ਠੀਕ ਹੈ।
ਹਾਂਜੀ,
ਤੇ ਕਾਫੀ ਨਾਮਨਾ ਖੱਟਿਆ ਪਿੰਡ ਨੇ। ਪਿੰਡ ਦੇ ਵਿੱਚੋਂ ਬੜੇ ਵਧੀਆ ਜਿਹੜੇ ਪੜ੍ਹ ਲਿਖ ਕੇ ਬਾਹਰ ਵੀ ਨੌਜਵਾਨ ਗਏ ਨੇ।
ਨਾ
ਤੇ ਜਿਹੜੇ ਨੌਯੂਥ ਹੁਣ ਬਾਹਰ ਜਾ ਰਹੇ ਆ, ਉਹਨੂੰ ਕਿਵੇਂ ਦੇਖਦੇ ਹੋ ਜੀ?
ਹਾਂਜੀ। ਦੇਖੋ ਜੀ, ਹੁਣ ਇੱਧਰ ਕੰਮ ਹੈ ਜੂਸ ਦਾ ਬਾਹਰ ਜਾਊਗਾ ਜੀ। ਇੱਥੇ ਨੌਕਰੀਆਂ ਕਿੱਥੇ ਆ ਜੀ?
ਨਹੀਂ, ਕੰਮ ਤਾਂ ਹੈਗਾ ਜੀ।
ਇੱਥੇ ਪ੍ਰਾਈਵੇਟ ਵਾ। ਉਹ ਜਿਹੜਾ 10 3 ਲੱਖ ਰੁਪਇਆ ਲੈਂਦਾ, ਉਹ ਕਿੱਥੇ ਉਹ 10-12 ਹਜ਼ਾਰ ਨਾਲ ਖਰਚ ਉਹਦਾ ਚੱਲ ਜੂਗਾ ਜੀ? ਕਿੱਥੇ ਚੱਲਦਾ? ਨਹੀਂ ਚੱਲਦਾ ਉਹਦਾ, ਕਿਉਂਕਿ ਹੁਣ ਤਾਂ ਉਹਨੂੰ ਆਪਣਾ ਕਰਨਾ 10-12 ਹਜ਼ਾਰ ਨਾਲ ਤਾਂ ਬਸ ਰੋਟੀ ਰੋਜੀ ਚੱਲਦੀ ਮਾੜੀ ਮੋਟੀ, ਜੇ ਬੱਚੇ ਸੈੱਟ ਕਰਨੇ ਨਹੀਂ ਹੁੰਦੇ। ਹਾਂਜੀ,
ਤੇ ਕੋਈ ਮੈਸੇਜ ਦੇਣਾ ਚਾਹੋਗੇ ਯੂਥ ਨੂੰ?
ਜੂਸ ਤਾਂ ਜੀ ਹੁਣ ਕੰਮ ਕਰੇ ਆਪਣਾ ਤਦੇ ਕੁਝ ਕਰੂਗਾ, ਨਹੀਂ ਤਾਂ ਬਸ ਇੱਥੇ ਜੋਗਾ ਰਹਿ ਜਾਊਗਾ ਜੂਸ ਨੇ ਤਾਂ। ਨਹੀਂ ਤੁਸੀਂ ਦੇਖ ਹੀ ਲਿਆ ਆ, ਰੋਜ਼ ਨਵੇਂ ਨਵੇਂ ਤਾਂ ਕੰਮ ਚੱਲਦਾ ਹੀ ਆ।
ਤੇ ਜਿਹੜਾ ਨਸ਼ਿਆਂ 'ਚ ਰੁਝਾਨ ਵੱਧ ਗਿਆ, ਤੇ ਕਿਵੇਂ ਦੇਖਦੇ ਹੋ ਕਿ ਤੁਹਾਡੇ ਪਿੰਡ 'ਚ ਕੋਈ ਨਸ਼ਾ ਹੈਗਾ ਇੱਥੇ ਪਿੰਡ 'ਚ?
ਨਹੀਂ ਸਾਡੇ ਹੈ ਨਸ਼ੇ ਤਾਂ ਹੈ ਨਹੀਂ ਸਾਡੇ, ਇਹ ਤਾਂ ਗੱਲ ਹੈਗੀ ਹੈ ਵੀ ਨਸ਼ੇ ਤੋਂ ਯਾਨੀ ਕਿ ਹੁਣ ਨੋਰਮਲ ਮਾੜਾ ਮੋਟਾ ਤਾਂ ਹਰੇਕ ਹੀ ਕਰਦਾ, ਪੈਗ ਪੁੱਗ ਲਾ ਲੈਂਦਾ, ਕੋਈ ਬਹੁਤੇ ਲੈਵਲ 'ਤੇ ਗੱਲ ਤਾਂ ਹੈ ਨਹੀਂ ਗੀ। ਹਾਂ, ਕਿਉਂਕਿ ਪੈਗ ਪੁੱਗ ਵਾਲੇ ਤਾਂ ਹੈਗੇ ਬੰਦੇ ਹੁੰਦੇ ਲੋ, ਉਹ ਤਾਂ ਸ਼ਾਮ ਨੂੰ ਹੁੰਦਾ ਥਕੇਵਾਂ ਥਕੂਵਾਂ ਲਾਹਣਾ ਹੁੰਦਾ।
ਪਰ ਪਿੱਛੇ ਜੇ ਨਾ ਇੱਕ ਇੱਥੇ ਬੋਲੀ ਹੋਈ ਸੀ, ਠੇਕੇ ਟੁੱਟੇ ਆ ਤੇ ਬੋਲੀ ਹੋਈ ਸੀ, ਦੁਬਾਰਾ ਪਰਚੀਆਂ ਪਈਆਂ, ਤੇ ਜਿਹੜਾ ਠੇਕੇਦਾਰ ਨੇ ਬੋਲੀ ਨਿਕਲੀ ਤੁਹਾਡੇ ਮਾਲਪੁਰ ਦਾ ਹੀ ਸੀ, ਉਹ ਕਹਿੰਦਾ ਕਿ ਅਸੀਂ ਤਾਂ ਕਹਿੰਦੇ ਆ ਕਿ ਨਾ ਪੀਓ, ਪਰ ਲੋਕ ਆਪ ਹੀ ਆਉਂਦੇ ਆ।
ਦੇਖੋ ਜੀ, ਖੋਲੀਓ ਕਾਹਤੇ ਆ, ਜੇ ਤੂੰ ਮੈਡੀਕਲ ਤੇ ਜਾਓਗੇ ਦਵਾ ਤਾਂ ਮਿਲਣੀ ਆ ਉੱਥੇ। ਉਹ ਤਾਂ ਫਿਰ ਮਿਲਣੀ ਹੈ ਦਵਾਈ, ਤਾਂ ਫਿਰ ਅਗਲੇ ਲੈਣੀ ਹੈ ਜੀ। ਇਹ ਤਾਂ ਬੰਦ ਹੋਣੇ ਚਾਹੀਦਾ, ਫਿਰ ਤਾਂ ਨਹੀਂ ਮਿਲੂਗੀ।
ਪਰ ਜੇ ਗੱਲ ਕਰੀਏ ਦਵਾਈ ਦੇ ਤੌਰ ਤੇ ਲਈ ਜਾਵੇ, ਪੀਤੀ ਜਾਵੇ, ਤਾਂ ਫਿਰ ਤਾਂ ਜਾਇਜ਼ ਆ, ਹਨਾ?
ਦੇਖੋ ਜੀ, ਇਹਦੀ ਫਿਰ ਡੋਜ਼ ਜਿਹਨੂੰ ਬਿਮਾਰੀ ਵੱਧ ਜਾਂਦੀ ਉਹ ਜ਼ਿਆਦਾ ਡੋਜ਼ ਲੈਣੀ ਪੈਂਦੀ ਹੈ ਨਾ, ਉਹ ਚੱਕਰ ਤਾਂ ਇਹ ਹੋ ਜਾਂਦਾ।
ਪਰ ਇਹਨੂੰ ਜੇ ਹੱਦੋਂ ਵੱਧ।
ਥੋੜ੍ਹੀ ਬਿਮਾਰੀ ਰੋਜ਼ ਲੈਣੀ ਪੈ ਜਾਂਦੀ ਹੈ ਜੀ। ਹਾਂਜੀ।
ਠੀਕ ਹੈ, ਚਲੋ ਬਹੁਤ ਵਧੀਆ ਤੁਹਾਡੇ ਨਾਲ ਗੱਲਬਾਤ ਕਰਕੇ ਲੱਗਾ ਜੀ ਤੇ ਬਹੁਤ ਸੋਹਣਾ ਗੱਲਬਾਤ ਕੀਤੀ ਹੈ ਭਾਈ ਸਾਹਿਬ ਉਹਨਾਂ ਨੇ।
ਜੀ ਹੁਣ।
ਸਰ, ਪਿੰਡ ਹੱਲੂਵਾਲ ਵਿੱਚ ਅਸੀਂ ਖੜ੍ਹੇ ਹਾਂ ਤੇ ਗੱਲ ਕਰੀਏ ਵੱਖ-ਵੱਖ ਪਿੰਡਾਂ ਦਾ ਵੀ ਅਸੀਂ ਦੌਰਾ ਕਰ ਚੁੱਕੇ ਹਾਂ ਤੇ ਪਰ ਪਿੰਡਾਂ ਦੇ ਵਿੱਚ ਕਾਫੀ ਵੱਡੇ ਪੱਧਰ 'ਤੇ ਵਿਕਾਸ ਵੀ ਹੋ ਚੁੱਕਿਆ।
ਹਾਂਜੀ। ਹਾਂਜੀ,
ਜੇ ਪੜ੍ਹਾਈ ਦੀ ਗੱਲ ਕਰੀਏ, ਪੜ੍ਹਾਈ ਵਿੱਚ ਵੀ ਕਾਫੀ ਮੱਲਾਂ ਮਾਰੀਆਂ ਨੇ ਪੰਜਾਬ ਵਿੱਚ ਰਹਿੰਦੇ ਪੰਜਾਬੀਆਂ ਨੇ, ਬਾਹਰ ਵੀ ਜਾ ਕੇ ਦੇਸਾਂ ਪ੍ਰਦੇਸਾਂ ਵਿੱਚ ਪੰਜਾਬ ਆਪਣੇ ਹੁਸ਼ਿਆਰਪੁਰ ਦਾ ਨਾਮ ਜਿਹੜਾ ਰੌਸ਼ਨ ਕੀਤਾ।
ਕੀਤਾ ਜੀ। ਹਾਂਜੀ, ਬਹੁਤ ਜੋ ਇਹਨਾਂ ਦੇਖਦੇ ਆ ਜੀ, ਪਿੰਡ ਸਾਡੇ ਦਾ ਐਨ ਵਿਕਾਸ ਵੀ ਵਧੀਆ ਹੋਏ ਆ ਜੀ, ਸਭ ਕੁਛ ਐਨ ਸਾਰਾ ਵਧੀਆ ਆ।
ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ ਜੀ?
ਖੇਡਾਂ ਵੀ ਤਿੰਨ ਚਾਰ ਤਿੰਨ ਵਾਰ ਕਰਾਈ ਦੀਆਂ ਆ।
ਹਾਂਜੀ,
ਇੱਕ ਵਾਰ ਜਗਦੀਸ਼ ਸੋਹਣੀ ਆਪਣੀ ਮਾਤਾ ਦੇ ਨਾਂ 'ਤੇ ਕਰਾਈਆਂ, ਦੋ ਵਾਰ ਫੇਰ ਮਗਰੋਂ ਸਾਰਿਆਂ ਨੇ ਇੱਥੇ ਰਲ ਕੇ ਕਰਾਈਆਂ।
ਠੀਕ ਹੈ ਜੀ।
ਹਾਂਜੀ, ਤਾਂ ਸਾਰਾ ਐਨ ਸਭ ਕੁਛ ਠੀਕ ਠਾਕ ਵਾ। ਗੁਰਦੁਆਰਾ ਵੀ ਸਾਡੇ ਵਧੀਆ ਆ, ਕੁਟੀਆਂ ਵੀ ਸੰਤਾਂ ਦੀਆਂ ਵਧੀਆ ਬਣ ਗਈਆਂ ਆ, ਦੋਹਾਂ ਦੀਆਂ ਨਾਗੇ ਸੰਤਾਂ ਦੀ, ਰਾਮ ਜੀ ਦਾ, ਪ੍ਰੀਤਮ ਦਾਸ ਦੀ, ਤਾਂ ਉੱਧਰ ਸੰਤ ਵਰਿਆਮ ਸਿੰਘ ਇਹਨਾਂ ਦੀ ਮੁੰਡਿਆਂ ਨੇ ਕੁਟੀਆ ਬਹੁਤ ਵਧੀਆ ਬਣਾਈ ਵਾ।
ਹਾਂਜੀ ਹਾਂਜੀ, ਠੀਕ
ਤਾਂ ਗੁਰਦੁਆਰਾ ਵੀ ਸਾਡਾ ਬਹੁਤ ਦੇਖਣ ਲਾਇਕ ਬਣਾਏ ਆ।
ਠੀਕ ਹੈ ਜੀ।
ਹਾਂਜੀ, ਤਾਂ ਬਾਕੀ ਸਾਡੇ ਕੋਈ ਲੜਾਈ ਝਗੜਾ ਨਹੀਂ ਹੈ, ਮੁੰਡੇ ਸਾਰੇ ਐਨ ਠੀਕ ਠਾਕ ਵਧੀਆ ਆ, ਸਾਰੇ ਬਾਹਰ ਬੂਰ ਨੌਜਵਾਨ ਗਏ ਹੋ ਆ, ਤਰੱਕੀ 'ਚ ਪਿੰਡ ਵਾ।
ਜੀ ਜੀ, ਠੀਕ ਹੈ।
ਕੋਈ ਸਾਡਾ ਪਿੰਡ ਇੱਦਾਂ ਨਹੀਂ ਵੀ ਦੂਆ ਆ, ਐਨ ਬਹੁਤ ਦੂਏ 'ਚ ਵਾ।
ਹੂੰ,
40 ਟੀਚਰ ਵਾ ਸਾਡੇ ਪਿੰਡ।
ਅੱਛਾ ਜੀ,
ਹਾਂਜੀ, ਫੌਜੀ ਬਹੁਤ ਵਾ ਜੀ, ਪੁਲਿਸ 'ਚ ਵੀ ਮੁੰਡੇ ਬਹੁਤ ਵਾ।
ਅੱਛਾ ਜੀ, ਠੀਕ ਹੈ।
ਹਾਂਜੀ, ਐਨ ਸਾਰਾ ਵਧੀਆ ਹੈ ਜੀ, ਵਿਕਾਸ ਵੀ ਵਧੀਆ ਹੋਏ ਆ। ਮੋਹਨ ਵਾਰਸ ਹੁਣੀ ਸਾਡੇ ਮੁੰਡੇ ਪਿੰਡ ਨਾਲ ਨਾਤਾ ਪੂਰਾ ਰੱਖਦੇ ਆ, ਤਿੰਨੇ ਭਰਾ।
ਹੂੰ,
ਹਾਂਜੀ,
ਤੇ ਬੜਾ ਮਾਣ ਤੁਸੀਂ ਮਹਿਸੂਸ ਕਰਦੇ ਹੋ ਕਿ ਇਹ ਸ਼ਖਸੀਅਤਾਂ ਨੇ ਪੂਰੇ ਦੇਸ਼ ਪ੍ਰਦੇਸ਼ਾਂ ਵਿੱਚ ਪਿੰਡ ਹੱਲੂਵਾਲ ਦਾ ਨਾਮ ਜਿਹੜਾ ਉਹ ਰੌਸ਼ਨ ਕੀਤਾ।
ਰੋਸ਼ਨ ਵਾ ਜੀ ਸਾਡੇ ਪਿੰਡ ਦਾ ਨਾਂ ਪੂਰਾ ਰੋਸ਼ਨ ਵਾ। ਬੌਲਦ ਵੀ ਦੜਾਉਂਦੇ ਆ ਸਾਡੇ ਪਿੰਡ ਦਾ, ਦੜਾਉਂਦੇ ਆ ਸਾਰੇ, ਉਹ ਵੀ ਪੂਰਾ ਦੁਆ ਕਰਦੇ ਆ, ਪੂਰਾ ਨਾਂ ਰੋਸ਼ਨ ਵੱਜਦਾ ਜੀ।
ਅੱਛਾ ਜੀ, ਠੀਕ ਹੈ। ਤੇ ਗਾਣੇ ਵੀ ਸੁਣਦੇ ਹੋ ਵਾਰਸ ਭਰਾਵਾਂ ਦੇ?
ਪੂਰੇ ਜੀ ਪੂਰੇ, ਐਨ ਦੂਏ ਨਾਲ ਸੁਣੀਦੇ, ਸਾਡੇ ਆਪਣੇ ਮੁੰਡੇ ਆ, ਉਹਨਾਂ ਦੇ ਗਾਣੇ ਸੁਣਨੇ ਆ, ਸੁਣੀਦੇ ਆ ਜੀ, ਸੁਣਨੇ ਲਾਇਕ ਵਾ, ਸੁਣਨੇ ਲਾਇਕ ਵਾ ਜੀ।
ਠੀਕ ਹੈ, ਸੁਣਨੇ ਲਾਇਕ। ਬਿਲਕੁਲ, ਕਲਚਰ ਨੂੰ ਦੇਖਦੇ ਹੋਏ, ਕਲਚਰ ਦੇ ਨਾਲ ਸੰਬੰਧ ਰੱਖ ਕੇ ਕਲਚਰਲ ਗੀਤ ਹੀ ਉਹਨਾਂ ਵੱਲੋਂ ਅਖਾੜੇ ਜਿਹੜੇ ਉਹ ਲਾਏ ਜਾਂਦੇ ਨੇ।
ਹਾਂਜੀ
ਤੇ ਇੱਥੇ ਪਿੰਡ ਦੇ ਵਿੱਚ ਵੀ ਕੋਈ ਪ੍ਰੋਗਰਾਮ ਕੀਤਾ ਜਾਂਦਾ ਉਹਨਾਂ ਵੱਲੋਂ ਆ ਕੇ, ਜਦੋਂ ਇੱਥੇ ਕਿਤੇ ਪਹੁੰਚਦੇ ਨੇ ਪਿੰਡ?
ਹਾਂਜੀ, ਪਹਿਲਾਂ ਕਰਦੇ ਸੀ ਜੀ, ਪਹਿਲਾਂ ਮੈਚਾਂ 'ਚ ਵੀ ਕਰਦੇ ਸੀ, ਬਹੁਤ ਕੀਤੇ ਆ ਜੀ ਮੈਚਾਂ 'ਚ।
ਅੱਛਾ,
ਸਾਲ ਦੀ ਸਾਲ ਆਉਂਦੇ ਸੀ, ਹੁਣ ਵੀ ਆਉਂਦੇ ਆ। ਹਾਂਜੀ।
ਠੀਕ ਹੈ।
ਹਾਂਜੀ, ਹੁਣ ਵੀ ਆਉਂਦੇ ਆ, ਸਾਰਾ ਨਾਤਾ ਪਿੰਡ ਨਾਲ ਰੱਖਦੇ ਆ ਜੀ।
ਠੀਕ ਹੈ।
ਵਧੀਆ। ਹਾਂਜੀ।
ਇੱਕ ਸਰਪੰਚ ਸਾਹਿਬ, ਦੇਖਿਆ ਜਾਵੇ ਕਿ ਜੇ ਵਿਕਾਸ ਦੀ ਗੱਲ ਹੋਈ ਹੈ ਤੇ ਜਿਹੜੀ ਬੱਸਾਂ ਦੀ ਸਹੂਲਤ ਆ ਪਿੰਡਾਂ ਦੇ ਵਿੱਚ, ਕਾਫੀ ਦੂਰ ਪਿੰਡ ਪੈਂਦਾ ਸ਼ਹਿਰ ਤੋਂ, ਤੇ ਕੀ ਬੱਸਾਂ ਦੀ ਸਹੂਲਤ ਹੈਗੀ ਇੱਧਰ?
ਹਾਂਜੀ। ਹਾਂਜੀ। ਬੱਸ ਇੱਦਾਂ ਜੀ, ਆਹ ਸਕੂਲ ਦੀਆਂ ਹੀ ਆਉਂਦੀਆਂ ਜੀ, ਸਾਧਨ ਆਪਣੇ ਆਪਣੇ ਹੈਗੇ ਆ ਜੀ।
ਅੱਛਾ, ਠੀਕ।
ਸਾਡਾ ਮੂਹਰੇ ਵਿਕਾਸ ਹੈ ਨਹੀਂ, ਪਿੰਡ ਦੂਏ ਨੂੰ ਵਿਕਾਸ ਹੈ ਨਹੀਂ।
ਹੂੰ
ਜੇ ਦੂਏ ਵਿਕਾਸ ਨੂੰ ਹੋਵੇ ਤਾਂ ਬੱਸਾਂ ਵਾਲੇ ਆਉਣ ਜੀ ਸਾਡੇ। ਹਾਂਜੀ, ਪੱਕੀ ਹੈ ਨਹੀਂ ਜੀ ਸਾਡੇ ਮੂਹਰੇ ਪਿੰਡ ਨੂੰ ਵਿਕਾਸ ਨਹੀਂ ਦੂਏ ਨੂੰ।
ਮੋਹਰੋਂ ਪਿੰਡ ਪੱਕੀ ਹੈ ਨਹੀਂ ਜੀ।
ਠੀਕ।
ਹਾਂਜੀ,
ਇੱਕ ਸਰਪੰਚ ਸਾਹਿਬ ਨੂੰ ਇੱਕ ਹੋਰ ਜਿਹੜਾ ਸ਼ੌਂਕ ਹੈ ਬੱਕਰੀਆਂ ਰੱਖਣ ਦਾ, ਬਹੁਤ ਸਾਰੀਆਂ ਬੱਕਰੀਆਂ ਰੱਖੀਆਂ ਨੇ, ਤੇ ਕਿਵੇਂ ਇਹ ਸ਼ੌਂਕ ਪੈਦਾ ਹੋਇਆ ਤੁਹਾਨੂੰ ਜੀ?
ਇਹ ਸ਼ੌਂਕ ਮੈਨੂੰ ਪਹਿਲਾਂ ਤੋਂ ਹੀ ਹੈ ਜੀ, ਬੱਕਰੀਆਂ ਦਾ, ਮੈਸਾਂ ਦਾ, ਬੌਲਦਾਂ ਦਾ।
ਅੱਛਾ, ਅੱਛਾ ਜੀ,
ਬੌਲਦ ਵੀ ਅਸੀਂ ਦੜਾਉਂਦੇ ਹਾਂ। ਹਾਂਜੀ,
ਠੀਕ। ਕਿੰਨੇ ਬੋਲਦ ਰੱਖੇ ਹੋਏ ਜੀ?
ਬੌਲਦ ਮੇਰੇ ਕੋਲ ਉੱਦਾਂ ਪੰਜ ਵਾ ਜੀ, ਹੁਣ ਇੱਕ ਹੋਰ ਲਿਆ, ਇੱਕ ਫੌਜੀ ਦੇ ਬੱਧਾ ਆ, ਉਹ ਫੌਜੀ ਵਾਲਾ ਦੇ ਦਿੱਤਾ ਆ।
ਹਾਂ,
ਤਾਂ ਦੋ ਬੋਲ ਮੇਰੇ ਇੱਥੇ ਖੜ੍ਹੇ ਆ, ਤੀਆ ਇੱਕ ਬੋਲ ਬਾੜੇ ਆ।
ਅੱਛਾ, ਬੱਗਾ ਵੀ ਹੈਗਾ ਇਹ 'ਚ?
ਬੱਗਾ ਹੈਗਾ ਜੀ।
ਬੱਗਾ ਟੱਗਾ, ਬੱਗੇ ਬੱਗੇ ਬੈਲ ਰੱਖਣੇ ਹਨਾ।
ਹਾਂਜੀ ਹਾਂਜੀ, ਬੱਗੇ ਤਾਂ ਦੋ ਤਿੰਨ ਕਾ ਦੋ ਕਰ ਲਏ ਹੋ ਜੀ।
ਠੀਕ ਠੀਕ ਹੈ, ਠੀਕ ਹੈ, ਠੀਕ ਹੈ ਜੀ, ਚਲੋ ਠੀਕ ਹੈ, ਠੀਕ ਹੈ, ਠੀਕ।
ਹਾਂਜੀ, ਬੌਲਦਾਂ ਦਾ ਸ਼ੌਂਕ ਹੈਗਾ ਜੀ ਪਹਿਲਾਂ ਤੇ। ਪਹਿਲਾਂ ਤੇ ਮੈਂ ਹਲਕਾ ਹੁੰਦਾ ਨਠਾਣਾ, ਹੁਣ ਮੇਰਾ ਮੁੰਡਾ ਨਾਲ ਇਹ ਆਪਣਾ ਨਾਲ ਇਹ ਵੀ ਦੜਾਉਂਦੇ ਮੁੰਡੇ ਦਾ, ਮੇਰੇ ਨਾਲ ਵੀ ਸ਼ੌਂਕ ਆ।
ਅੱਛਾ ਅੱਛਾ, ਕੋਈ ਵਾਰਸ ਭਰਾਵਾਂ ਦਾ ਕੋਈ ਦੋ ਕੁ ਬੋਲ ਹੀ ਸੁਣਾ ਦਿਓ ਜੀ।
ਬੋਲ ਬਾਲ ਤਾਂ ਜੀ ਐਡੇ ਦੂਆ ਨਹੀਂ ਹੁੰਦੇ, ਐਵੇਂ ਤੁਹਾਨੂੰ ਮੈਂ ਕਿਹਾ।
ਅਸੀਂ ਗੈਰਾਂ ਨਾਲ ਪੀਂਘਾਂ ਝੂਟਦੇ ਕਿਉਂ ਲਾਰਾ।
ਹਾਂਜੀ
ਹਾਂਜੀ ਹਾਂਜੀ, ਇਹ ਸੁਣਾਉਣਗੇ ਜੀ।
ਇਹ ਮੁੰਡਿਆਂ ਦੇ ਗੱਲ ਸਮਝੋ।
ਹਾਂਜੀ
ਹਾਂਜੀ ਹਾਂਜੀ, ਗੈਰਾਂ ਨਾਲ ਪੀਂਘਾਂ ਝੂਟ ਦੀਏ, ਅਸੀਂ ਤੈਨੂੰ ਹੁਲਾਰਾ ਕਿਉਂ ਦਈਏ।
ਹਾਂਜੀ ਹਾਂਜੀ ਹਾਂਜੀ,
ਹਾਂਜੀ ਹਾਂਜੀ ਜੀ।
ਚਲੋ, ਕੀ ਨਾਮ ਹੈ ਜੀ ਸਰ?
ਮੇਰਾ ਨਾਂ ਸੁਖਵਿੰਦਰ ਸਿੰਘ ਜੀ।
ਹਾਂਜੀ, ਕਿਵੇਂ ਦੇਖਦੇ ਹੋ?
ਮੈਂ ਪਿੰਡ ਦੇ ਮੈਨੂੰ ਹੱਲੂਵਾਲ ਕਰ ਮਹਿੰਦਰ ਕਰਕੇ ਜਾਣਦੇ ਜੀ, ਉਹਦਾ ਮੇਰਾ ਨਾਂ ਪੱਕਾ ਸੁਖਵਿੰਦਰ ਸਿੰਘ ਆ ਜੀ।
ਗੁਰਦੁਆਰੇ ਦਾ ਪ੍ਰਧਾਨ ਵੀ ਹੈ ਮੁੰਡਾ, ਇਹ ਵੀ ਆ ਵੀ ਮੁੰਡਾ ਦੂਏ।
ਗੁਰਦੁਆਰੇ ਦੇ ਪ੍ਰਧਾਨ ਆ ਜੀ ਅਸੀਂ, ਗੰਗਸਾ ਸਾਹਿਬ ਗੁਰਦੁਆਰੇ ਦੀ।
ਠੀਕ ਹੈ, ਠੀਕ ਹੈ,
ਹਾਂਜੀ ਹਾਂਜੀ ਜੀ।
ਠੀਕ ਹੈ।
ਹੂੰ।
ਚਲੋ, ਇਹ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਹੈ, ਬੜੇ ਹਸਮੁਖ ਸੁਭਾਅ ਦੇ ਨੇ।
ਹਾਂਜੀ,
ਹੋਰ ਪਿੰਡ ਬਾਰੇ ਤੇ ਤੁਸੀਂ ਕੀ ਚਾਨਣਾ ਪਾ ਸਕਦੇ ਹੋ ਜੀ?
ਪਿੰਡ ਤਾਂ ਸਾਡੇ ਬਹੁਤ ਵਧੀਆ ਜੀ। ਪਿੰਡ ਤਾਂ ਦੇਖ ਲਓ ਵੀ ਵਿਕਾਸ ਵੀ ਵਧੀਆ ਹੋਇਆ ਜੀ। ਆਹ ਤਾਂ 5 ਸਾਲਾਂ ਜਮਾਂ ਹੀ ਵਧੀਆ ਹੋਇਆ ਜੀ ਪਿਛਲੇ। ਹਾਂਜੀ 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 ਜੀ, ਬਹੁਤ ਵਧੀਆ ਸਾਡਾ ਪਿੰਡ ਜੀ।
ਠੀਕ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆਪਣਾ ਇੱਕ ਜੇ ਡਿਸਪੈਂਸਰੀ ਦੀ ਗੱਲ ਕਰੀਏ ਤਾਂ ਉਸ ਪੱਖੋਂ ਕਿਵੇਂ ਦੇਖਦੇ ਹੋ?
ਡਿਸਪੈਂਸਰੀ ਦੀ ਲੋੜ ਤਾਂ ਬਹੁਤ ਵਾ ਜੀ, ਪਰ ਸਾਡੇ ਪਿੰਡ ਹੈ ਨਹੀਂ ਜੀ, ਡਿਸਪੈਂਸਰੀ ਹੈ ਨਹੀਂ ਜੀ। ਹਾਂਜੀ ਹਾਂਜੀ, ਚਾਹੀਦੀ ਜ਼ਰੂਰ ਆ ਜੀ। ਬਹੁਤ ਪ੍ਰੋਬਲਮ ਆਉਂਦੀ ਜੀ ਪਿੰਡ 'ਚ, ਕੋਈ ਬਿਮਾਰ ਹੋ ਜਾਵੇ ਮਾਲਪੁਰ ਜਾਂਦੇ ਆ ਜੀ, ਉੱਥੇ ਵੀ ਡਾਕਟਰ ਨਹੀਂ ਮਿਲਦੇ, ਫਿਰ ਗਾਹਾਂ ਹੁਸ਼ਿਆਰਪੁਰ ਜਾਂਦੇ ਆ ਜੀ। ਬਸ ਇੱਦਾਂ ਇਸ ਕਰਕੇ ਬਹੁਤ ਡਿਸਪੈਂਸਰੀ ਦੀ ਲੋੜ ਵਾ ਜੀ। ਹਾਂਜੀ ਹਾਂਜੀ।
ਤੇ ਹੋਰ ਵੀ ਸਾਡੇ ਨਾਲ ਭਾਈ ਸਾਹਿਬ ਜੁੜੇ ਨੇ, ਕੀ ਨਾਮ ਭਾਈ ਸਾਹਿਬ?
ਜੋਗਿੰਦਰ ਸਿੰਘ
ਜੋਗਿੰਦਰ ਸਿੰਘ ਜੀ।
ਜੋਗਿੰਦਰ ਸਿੰਘ ਜੀ, ਕਿਵੇਂ ਦੇਖਦੇ ਹੋ ਪਿੰਡ ਦੀਆਂ ਉਪਲਬਧੀਆਂ ਨੂੰ ਲੈ ਕੇ, ਵਿਕਾਸ ਕਾਰਜਾਂ ਨੂੰ ਲੈ ਕੇ?
ਸਾਬਕਾ ਸਰਪੰਚ ਵੀ ਹੈ ਜੀ, ਪੈਂਚ ਵੀ ਹੈ।
ਬਹੁਤ ਵਧੀਆ ਜੀ, ਬਹੁਤ ਸੋਹਣਾ ਆ ਪਿੰਡ ਦਾ ਵਿਕਾਸ, ਬਹੁਤ ਵਧੀਆ ਹੋ ਰਿਹਾ ਜੀ, ਬਹੁਤ ਸੋਹਣਾ ਬਣ ਹੋਇਆ, 5 ਸਾਲਾਂ 'ਚ ਬਹੁਤ ਵਧੀਆ ਬਣ ਗਿਆ।
ਅੱਛਾ ਜੀ,
ਹਾਂਜੀ, ਬਹੁਤ ਸੋਹਣਾ ਆ।
ਠੀਕ ਹੈ।
ਹਾਂਜੀ।
ਤੇ ਪਿੰਡ ਦੇ ਵਿੱਚ ਕੋਈ ਡਾਕਘਰ ਵੀ ਹੈਗਾ?
ਡਾਕ ਘਰ ਤਾਂ ਨਹੀਂ ਹੈਗਾ ਜੀ।
ਕਿਉਂਕਿ ਇੱਕ ਪੁਰਾਣੀਆਂ ਨਿਸ਼ਾਨੀਆਂ ਹੁੰਦੀਆਂ ਨੇ ਡਾਕਘਰਾਂ ਨੂੰ।
ਨਹੀਂ ਜੀ, ਡਾਕ ਘਰ ਹੈ ਨਹੀਂ ਗਾ, ਸਾਨੂੰ ਤਾਂ ਰਾਮਪੁਰ ਝੰਜੋਵਾਲ ਪੈਂਦਾ ਆ।
ਪਹਿਲਾਂ ਸੀਗਾ ਜੀ, ਹੁਣ ਉੱਧਰ ਚਲ ਗਿਆ ਰਾਮਪੁਰ ਚ।
ਅੱਛਾ,
ਹਾਂਜੀ, ਨੇੜੇ ਤਾਂ ਹੈ ਨਹੀਂ ਗਾ ਜੀ, 2-4 ਕਿਲੋਮੀਟਰ 'ਤੇ ਪੈਂਦਾ।
ਠੀਕ ਠੀਕ ਠੀਕ।
ਹਾਂਜੀ।
ਸੋ ਹੋਰ ਕੀ ਨਾਮ ਹੈ ਭਾਈ ਸਾਹਿਬ ਆਪਣਾ ਜੀ?
ਸਰ ਬਲਕਾਰ ਸਿੰਘ ਜੀ।
ਬਲਕਾਰ ਸਿੰਘ ਜੀ, ਤੁਸੀਂ ਖੇਤੀਬਾੜੀ ਦਾ ਕੰਮ ਕਰਦੇ ਹੋ ਜੀ?
ਹਾਂਜੀ ਸਰ, ਹਾਂਜੀ।
ਤੇ ਕਿਵੇਂ ਦੇਖਦੇ ਹੋ ਪਿੰਡ ਦੇ ਵਿਕਾਸ ਨੂੰ ਲੈ ਕੇ, ਜਾਂ ਜੇ ਆਪਾਂ ਸਕੂਲ ਪੱਧਰ ਤੇ ਗੱਲ ਕਰੀਏ ਤੇ ਐਜੂਕੇਸ਼ਨ ਦੇ ਵਿੱਚ ਪਿੰਡ ਵਿੱਚ ਕਿਵੇਂ ਕੋਈ ਮੱਲਾਂ ਮਾਰੀਆਂ ਨੇ ਪਿੰਡ ਕਿਸੇ ਬੱਚਿਆਂ ਨੇ ਜੀ?
ਵੈਸੇ ਸਰ ਪਹਿਲਾਂ ਨਾਲੋਂ ਹੁਣ ਬਹੁਤ ਵਧੀਆ, ਸਕੂਲ ਵੀ ਵਧੀਆ, ਬਿਲਡਿੰਗ ਵਗੈਰਾ ਵੀ ਵਧੀਆ ਬਣ ਗਏ, ਟੀਚਰ ਵਗੈਰਾ ਵੀ ਹੁਣ ਵਧੀਆ ਆ ਜੀ।
ਜੀ ਜੀ ਜੀ।
ਸਾਰਾ ਕੁਝ ਯਾਨੀ ਕਿ ਵਧੀਆ ਚੱਲਦਾ ਹੁਣ। ਐਤਕੀ ਦੇ 5 ਸਾਲ ਦੇ ਵਿੱਚ ਤਾਂ ਸਰ ਵਿਕਾਸ ਵੀ ਬਹੁਤ ਵਧੀਆ ਹੋਇਆ ਪਿੰਡ ਦੀਆਂ ਗਲੀਆਂ ਨਾਲੀਆਂ ਦਾ, ਅਤੇ ਜੋ ਵੀ ਹੈ ਜਿਹੜਾ ਪਹਿਲਾਂ ਵੀ ਥੋੜ੍ਹੀ ਜਿਹੀ ਪ੍ਰੋਬਲਮਾਂ ਸੀ ਨਾ, ਉਹ ਸਭ ਤਕਰੀਬਨ ਹੱਲ ਹੋ ਗਈਆਂ।
ਹੂੰ
ਆਹ ਡਾਕਟਰ ਰਾਜ ਦੇ ਟਾਈਮ 'ਤੇ ਪੰਚਾਇਤ ਨੂੰ ਪੈਸਾ ਵਧੀਆ ਆਇਆ, ਵਧੀਆ ਸਾਰਾ ਕੰਮਕਾਜ ਹੋਇਆ ਜੀ।
ਹੂੰ ਹੂੰ ਠੀਕ ਠੀਕ।
ਹਾਂਜੀ ਹਾਂਜੀ।
ਮੂਹਰੇ ਪੁਲ ਵੀ ਆਪਣਾ ਬਣਾਵਾਂਗੇ
ਹਾਂਜੀ
ਹਾਂਜੀ,
ਹੁਣ, ਪੁਲ ਵੀ ਬਣਾਵਾਂਗੇ ਜੀ।
ਹਾਂਜੀ। ਸਰਪੰਚ ਸਾਹਿਬ ਦਾ ਨਾਮ ਵੀ ਦੱਸ ਦਿਓ ਜੀ।
ਦਲਜੀਤ ਸਿੰਘ ਜੀ।
ਠੀਕ। ਕਿੰਨੀ ਵਾਰੀ ਸਰਪੰਚ ਤੁਸੀਂ ਬਣੇ ਹੋ ਜੀ?
ਆ ਦੂਈ ਵਾਰ ਬਣੇ।
ਦੂਜੀ ਵਾਰ ਬਣੇ ਹੋ।
ਹਾਂਜੀ, ਦੂਈ ਵਾਰ।
ਤੇ ਤੁਹਾਡੇ ਹੁੰਦਿਆਂ ਕਿੰਨੀਆਂ ਕੁ ਉਪਲਬਧੀਆਂ ਹੋ ਗਈਆਂ ਵਿਕਾਸ ਕਾਰਜਾਂ ਨੂੰ ਲੈ ਕੇ?
ਬਹੁਤ ਵਧੀਆ ਹੋਈਆਂ ਜੀ, ਤੁਹਾਨੂੰ ਦੱਸਦਾ, ਚੰਗੇ ਕੰਮ ਵਧੀਆ ਕੀਤਾ ਹੈ ਜੀ ਤੁਹਾਨੂੰ ਸਾਰਾ ਹੀ। ਤਾਂ MLA ਨੇ ਬਹੁਤ ਸਾਡੀ ਮਦਦ ਕੀਤੀ, ਰਾਜ ਨੇ ਜੋ ਕਿਹਾ ਉਹਨ ਕੀਤਾ।
ਠੀਕ ਹੈ ਜੀ, ਠੀਕ
ਹੁਣ ਉਹਨੂੰ ਇੱਕ ਡਿਮਾਂਡ ਪਾਈ ਆ ਵੀ ਸਾਡਾ ਪੁਲ ਬਣਾਉਣਾ, ਪੁਲ ਉਹ ਬਣਾਊਗਾ ਗਰੰਟੀ।
ਠੀਕ ਹੈ ਜੀ। ਤੇ ਕਿੰਨੀ ਕੁ ਉਮਰ ਹੋ ਗਈ ਸਰਪੰਚ ਸਾਹਿਬ ਤੁਹਾਡੀ?
ਮੇਰੀ ਉਮਰ 60 ਸਾਲ ਦੀ ਹੈ।
60 ਸਾਲ। ਕਈ ਵਾਰਸਾਂ ਨੂੰ ਇੱਥੇ ਗਲੀਆਂ ਖੇਡਦਿਆਂ ਦੇਖਿਆ ਜੀ ਕਿਤੇ?
ਹਲਕੇ ਹਲਕੇ ਦੇਖੇ ਜੀ, ਸਾਡੇ ਦੂਏ ਆ
ਪੜ੍ਹਦੇ ਰਹੇ ਜੀ ਸਾਡੇ ਨਾਲ।
ਅੱਛਾ,
ਨੇੜੇ, ਉਹਨਾਂ ਦਾ ਬਾਪ ਬਹੁਤ ਪਿਆਰ ਕਰਦਾ ਸੀ, ਉਹ ਵੀ ਬੋਲਦਾ ਬੋਲਦਾ ਦਾ ਸ਼ੌਕੀ ਸਾ, ਘੋੜੀ ਘਾੜੀ ਵੀ ਰੱਖਦਾ ਸੀ ਇਹਨਾਂ ਦਾ ਬਾਪ ਪਹਿਲੀਆਂ 'ਚ, ਤਾਂ ਅਸੀਂ ਉਹਦੇ ਕੋਲ ਜਾਂਦੇ ਹੁੰਦੇ ਸੀ ਹਲਕੇ ਹੁੰਦੇ।
ਠੀਕ ਹੈ, ਠੀਕ। ਅੱਛਾ, ਠੀਕ ਹੈ। ਅੱਛਾ ਅੱਛਾ, ਠੀਕ ਹੈ ਜੀ, ਠੀਕ ਹੈ।
ਹਾਂਜੀ, ਹਾਂ ਹਾਂਜੀ।
ਤੇ ਹੋਰ ਸਾਡੇ ਨਾਲ ਨੌਜਵਾਨ ਜਿਹੜੇ ਉਹ ਵੀ ਜੁੜੇ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਜੀ?
ਬਲਜਿੰਦਰ ਸਿੰਘ ਜੀ।
ਬਲਜਿੰਦਰ ਸਿੰਘ ਜੀ, ਕਿਵੇਂ ਯੂਥ ਨੂੰ ਕੀ ਕੋਈ ਮੈਸੇਜ ਦੇਣਾ ਚਾਹੋਗੇ?
ਯੂਥ ਨੂੰ ਜੀ ਵਧੀਆ, ਨਸ਼ੇ ਨੁਸ਼ੇ ਛੱਡੋ, ਆਪਣਾ ਕੰਮ ਕਾਰ ਕਰੋ।
ਠੀਕ ਹੈ, ਤੁਹਾਡੇ ਪਿੰਡ ਖੇਡਾਂ ਹੁੰਦੀਆਂ ਤਾਂ ਉਹਨਾਂ ਵਿੱਚ ਭਾਗ ਲਓ, ਹਨਾ?
ਹਾਂਜੀ ਹਾਂਜੀ।
ਕਿੰਨੇ ਕੁ ਟੂਰਨਾਮੈਂਟ ਕਰਾ ਚੁੱਕੇ ਹੋਏ ਇੱਥੇ ਜੀ?
ਨਹੀਂ, 34ਵਾਂ ਟੂਰਨਾਮੈਂਟ ਹੋ ਗਿਆ ਜੀ।
34ਵਾਂ ਹੋ ਗਿਆ।
34ਵਾਂ, ਹਾਂਜੀ, 35ਵਾਂ।
ਅੱਛਾ, ਤੇ ਕਿਹਦੀ ਯਾਦ 'ਚ ਟੂਰਨਾਮੈਂਟ ਕਰਾਉਂਦੇ ਆ ਜੀ?
ਹਾਂਜੀ। ਇਹ ਤਾਂ ਜੀ ਫੁੱਟਬਾਲ ਦੇ ਪੁਰਾਣੇ ਜਿਹੜੇ ਸੀਗੇ ਸਪੋਰਟਸ ਕਲੱਬ, GHK sports club ਜਿਹਦਾ।
ਅੱਛਾ, ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਹੋਰ ਕੋਈ ਸੁਨੇਹਾ ਦੇਣਾ ਚਾਹੋਗੇ ਨੌਜਵਾਨਾਂ ਨੂੰ ਕੋਈ?
ਸੁਨੇਹਾ ਜੀ, ਨਸ਼ਿਆਂ ਨੁਸ਼ਿਆਂ ਦੁਆਲੇ ਛੱਡੋ, ਆਪਣੇ ਕੰਮ ਕਾਰ ਕਰੋ।
ਤਾਂ ਇੱਕ ਚੀਜ਼ ਇਹ ਦੱਸਿਓ ਕਿ ਜਿਹੜੀ ਨੌਜਵਾਨ ਪੀੜ੍ਹੀ ਇੱਥੋਂ ਹੁਣ 12 ਪੜ੍ਹ ਕੇ ਤਾਂ ਬਾਹਰ ਜਾ ਰਹੀ ਹੈ ਜੀ, ਕੀ ਇਹਦਾ ਮੇਨ ਮੁੱਖ ਕਾਰਨ ਕੀ ਹੈ ਜੀ?
ਹਾਂਜੀ। ਇੱਥੇ ਕੰਮ ਕਾਰ ਹੈ ਨਹੀਂ ਗੇ ਜੀ।
ਕੰਮ ਕਰ ਰਹੇ ਨੇ।
ਹਾਂਜੀ, ਮਹਿੰਗਾਈ ਜ਼ਿਆਦਾ ਹੈ ਜੀ, ਕੰਮ ਕਾਰ ਹੈ ਨਹੀਂ ਗੇ ਹੁਣ।
ਅੱਛਾ,
ਹਾਂਜੀ।
ਇਹ ਗਾਣਾ ਤੁਹਾਨੂੰ ਮੈਂ ਦੱਸਦਾ ਜੀ, ਇਹ ਬਹੁਤਾ ਕੰਮਕਾਰ ਦੇਖੋ ਜੀ, ਕੰਮਕਾਰ ਹੈਗਾ ਵੀ ਜੇ ਕਰਨਾ ਹੋਵੇ।
ਠੀਕ। ਹਾਂਜੀ ਹਾਂਜੀ ਹਾਂਜੀ। ਲਓ ਜੀ ਸਰਪੰਚ ਸਾਹਿਬ ਦੱਸ। ਹਾਂਜੀ ਹਾਂਜੀ ਜੀ।
ਹੁਣ ਤੁਹਾਨੂੰ ਦੱਸਦਾ ਮੈਂ, ਨਿਆਣੇ ਜਿਹੜੇ ਕੁੜੀਆਂ ਵੀ ਪੜ੍ਹਦੀਆਂ, ਉਹ ਕਹਿੰਦੀਆਂ ਅਸੀਂ ਬਾਹਰ ਨੂੰ ਹੀ ਜਾਣਾ।
ਹੂੰ। ਅੱਛਾ,
ਸਹੀ ਗੱਲ ਵਾ, ਸਾਡੇ ਕੋਲ ਜਿਹੜਾ ਮੁੰਡਾ ਵੀ ਉੱਠਦਾ ਆ ਕੇ ਬਾਹਰ ਨੂੰ ਹੀ ਜਾਣਾ ਆ।
ਠੀਕ ਹੈ, ਬਾਹਰ ਨੂੰ ਜਾਣਾ।
ਹੋਰ ਨਹੀਂ ਨਿਆਣਿਆਂ ਨੂੰ ਕੋਈ ਵੀ ਬਾਹਰ, ਉਹਨਾਂ ਨੂੰ ਇੰਨਾ ਸ਼ੌਂਕ ਆਵੇ ਬਾਹਰ ਦਾ, ਹੁਣ ਚੱਲ ਜਾਈਏ।
ਪਰ ਇੱਕ ਚੀਜ਼ ਕਦੀ ਮਨ ਦੇ ਵਿੱਚ ਆਇਆ ਕਿ ਯੂਥ ਸਾਰਾ ਜੇ ਬਾਹਰ ਚਲ ਗਿਆ ਤਾਂ ਆਪਣੇ ਪੰਜਾਬ ਨੂੰ, ਪੰਜਾਬ ਦਾ ਜਿਹੜਾ ਵਿਰਸਾ ਉਹ ਕੌਣ ਸਾਂਭੇਗਾ ਜੀ?
ਉਹ ਵਿਰਸਾ ਚੱਲੀ ਜਾਣਾ ਜੀ, ਗਾਹਾਂ ਵਿੱਚ ਹੈਗੇ ਵੀ ਮੁੰਡੇ ਤੇ ਜਿੱਦਾਂ ਰੱਖ ਲਈਦੇ ਆ ਬਈ ਰਹਿਣ, ਤਾਂ ਵਿਰਸਾ ਚੱਲੀ ਜਾਣਾ ਜੀ ਸਾਡਾ।
ਠੀਕ ਹੈ।
ਹਾਂਜੀ, ਪੁਰਾਣਾ ਵਿਰਸਾ ਵੀ ਸਾਡੇ ਚੱਲੀ ਜਾਣਾ। 100 ਸਾਲ ਦਾ ਸਾਡੇ ਬਜ਼ੁਰਗ ਆ, 15 ਸਾਲ ਹੁਣ ਸਰਪੰਚੀ ਕੀਤੀ ਆ, ਪ੍ਰਗਟ ਸਿੰਘ ਉਹਦਾ ਨਾਂ ਆ।
ਠੀਕ ਠੀਕ ਠੀਕ।
ਤਾਂ ਉਹ ਪੂਰੇ 100 ਸਾਲ ਦਾ, ਜਿਹੜੇ ਸੁਰਤੀ ਪੂਰੀ ਕਾਇਮ ਆ, ਪਿੰਡ ਦਾ ਗੇੜਾ ਲਾ ਲੈਂਦਾ।
ਹਾਂ ਹਾਂ।
ਹਾਂਜੀ, ਬੰਦਿਆਂ 'ਚ ਬਹਿੰਦਾ ਉੱਠਦਾ ਜੀ।
ਚਲੋ ਠੀਕ।
ਹਾਂਜੀ।
ਤੇ ਹੋਰ ਕੋਈ ਭਾਈ ਸਾਹਿਬ ਕੁਝ ਕਹਿਣਾ ਚਾਹੋਗੇ ਤੁਸੀਂ ਜੀ?
ਹੋਰ ਤਾਂ ਬਸ ਵਧੀਆ ਜੀ, ਸਭ ਠੀਕ ਠਾਕ ਵਾ ਪਿੰਡ ਸਾਡੇ।
ਖੇਡਾਂ ਦੇ ਵਿੱਚ ਕਿੰਨੀਆਂ ਕੁ ਮੱਲਾਂ ਮਾਰੀਆਂ ਪਿੰਡ ਚੋਂ, ਕੋਈ ਉੱਭਰਿਆ ਖਿਡਾਰੀ ਕੋਈ?
ਉਹ ਮੁੰਡਾ ਖੇਡਦਾ ਖੂਡਦਾ, ਉਹਨਾਂ ਨਾਲ ਗੱਲ ਕਰ।
ਨਹੀਂ, ਪਿੰਡ ਦੇ ਉੱਦਾਂ ਨਿਆਣੇ ਨਵੇਂ ਖੇਡਦੇ ਆ ਜੀ, ਹੁਣ ਅਸੀਂ ਤਾਂ ਨਹੀਂ ਕਦੇ ਖੇਲੇ।
ਅੱਛਾ, ਹਾਂ,
ਹਾਂਜੀ, ਪੁਰਾਣੇ ਉੱਦਾਂ ਬਥੇਰੇ ਖੇਡਦੇ ਰਹੇ।
ਪੁਰਾਣੇ ਸਾਡੇ ਖੇਲੇ ਆ ਜੀ, ਪੂਰੇ ਮੱਲੇ ਖੇਲੇ ਆ, ਮੱਲਾਂ ਮਾਰ
ਲਓ ਜੀ, ਸਰਪੰਚ ਸਾਹਿਬ ਅੱਜ ਵਾਰੇ ਨਹੀਂ ਆਉਂਦੇ ਜੀ।
ਬਾਰੀ ਪੂਰੀਆਂ ਮੱਲਾਂ ਮਾਰੀਆਂ ਜੀ ਪੁਰਾਣੇ ਸਾਡੇ।
ਠੀਕ ਹੈ ਜੀ।
ਮੇਰਾ ਪਿੰਡ ਵਧੀਆ ਜੀ, ਆਲੇ ਦੁਆਲੇ ਪਿੰਡ ਮੈਂ ਹਰੇਕ ਪਿੰਡ ਵੀ ਦੁਆ ਕਰਦਾ, ਤਾਂ ਮੇਰਾ ਪਿੰਡ ਸਾਰਿਆਂ ਪਿੰਡਾਂ ਦੇ ਇੱਕ ਸਾਡਾ ਸੱਤ ਸੰਤੋਖ ਬਹੁਤ ਵਾ।
ਜੀ ਜੀ ਜੀ। ਹਾਂ,
ਕਿਸੇ ਨਾਲ ਕੋਈ ਗੱਲਬਾਤ ਹੁੰਦੀ, ਸਾਰੇ ਨਿਆਣੇ ਇਕੱਠੇ ਹੋ ਜਾਊਗੇ।
ਹੂੰ ਹੂੰ,
ਇੱਕ ਕਿਸੇ ਨਿਆਣੇ ਨੂੰ ਅਸੀਂ ਤੇ ਹਾਕ ਮਾਰੀਏ, ਜਵਾਬ ਨਹੀਂ ਦੇਊਗਾ।
ਠੀਕ ਹੈ, ਠੀਕ ਹੈ।
ਹਾਂਜੀ, ਇੱਕ ਹੁੰਦਾ ਵੀ ਸਿਆਣਾ ਬੈਠਾ ਤਾਂ ਲੰਘ ਜਾਓ, ਨਹੀਂ ਇੱਦਾਂ ਨਹੀਂ, ਸਾਡੇ ਕੋਈ ਵੀ ਮੁੰਡਾ ਜਵਾਬ ਦੇਊ, ਉਸੇ ਵੇਲੇ ਆਊ।
ਚਲੋ,
ਹਾਂਜੀ
ਬੜਾ ਹਰਿਆ ਭਰਿਆ ਪਿੰਡ ਜਿਹੜਾ। ਹਾਂਜੀ,
ਹਾਂਜੀ। ਕਰ ਕਾਕਾ ਕਰ, ਨਹੀਂ ਤੇ
ਕੀ ਨਾਮ ਹੈ ਜੀ?
ਮੇਰਾ ਨਾਂ ਜੀ
ਹੈਪੀ ਆ ਜਾ ਤੂੰ ਵੀ
ਇਹ ਕੀ ਸੰਗ ਦੇਗਾ ਤੇ ਇੰਨਾ?
ਕਰਨਵੀਰ ਸਿੰਘ। ਸੰਗ ਦਾ ਥੋੜ੍ਹਾ ਜੀ।
ਹਾਂਜੀ ਹਾਂਜੀ। ਕੀ ਕਹਿਣਾ ਚਾਹੋਗੇ ਇਹ ਖੇਡਾਂ ਦੇ ਪ੍ਰਤੀ, ਕੋਈ ਮੈਸੇਜ ਦੇਣਾ ਚਾਹੋਗੇ ਯੂਥ ਨੂੰ?
ਖੇਡਾਂ ਵਧੀਆ ਜੀ, ਖੇਡਣਾ ਚਾਹੀਦਾ, ਸਰੀਰ ਮਤਲਬ ਵਧੀਆ ਤੰਦਰੁਸਤ ਰਹਿੰਦਾ ਆ, ਬੰਦੇ ਨੂੰ ਬਿਮਾਰੀਆਂ ਦੂਰ ਰਹਿੰਦਾ ਜੀ।
ਹੂੰ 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 ਹੂੰ।
ਖੇਡਾਂ ਵਧੀਆ, ਸਾਡੇ ਪਿੰਡ ਵਧੀਆ ਸਪੋਰਟ ਕਰਦੇ ਆ ਜੀ ਖੇਡਾਂ।
ਕਿਹੜੀਆਂ ਕਿਹੜੀਆਂ ਖੇਡਾਂ ਕਿੱਥੇ ਕਰਾਉਂਦੇ ਹੁੰਦੇ ਆ?
ਸਾਡੇ ਇੱਥੇ ਹੁੰਦੇ ਆ ਫੁੱਟਬਾਲ ਦੇ ਮੈਚ ਹੁੰਦੇ ਆ ਜੀ ਜ਼ਿਆਦਾ।
ਅੱਛਾ ਜੀ,
ਹਾਂਜੀ, ਉਹ ਹਰੇਕ ਸਾਲ ਟੂਰਨਾਮੈਂਟ ਚੱਲਦਾ ਜੀ ਇਲਾਕੇ 'ਚ, ਹਰੇਕ ਨੂੰ ਪਤਾ ਜੀ ਹੱਲੂਵਾਲ ਦਾ। ਹਾਂਜੀ।
ਠੀਕ ਹੈ, ਠੀਕ ਠੀਕ। ਤੇ ਹੋਰ ਵੀ ਸਾਡੇ ਨਾਲ ਭਾਈ ਸਾਹਿਬ ਜੁੜੇ ਨੇ, ਕੀ ਨਾਮ ਹੈ ਜੀ?
ਹਰਪ੍ਰੀਤ ਸਿੰਘ।
ਹਰਪ੍ਰੀਤ ਸਿੰਘ ਜੀ, ਕਿਵੇਂ ਦੇਖਦੇ ਹੋ ਕਿ ਪਿੰਡ ਦੇ ਵਿਕਾਸ ਲੈ ਕੇ ਜਿਹੜੇ ਟੂਰਨਾਮੈਂਟ ਵੀ ਹੁੰਦੇ ਨੇ, ਤੇ ਕਿਵੇਂ ਉਸ ਚੀਜ਼ ਨੂੰ ਲੈ ਕੇ ਮੰਨਦੇ ਹੋ ਜੀ?
ਨਹੀਂ, ਵਧੀਆ ਜੀ ਸਾਰਾ ਕੁਛ।
ਕਰੋ ਹੋਣੇ ਚਾਹੀਦੇ ਟੂਰਨਾਮੈਂਟ?
ਹਾਂਜੀ ਹਾਂਜੀ, ਹੋਣੇ ਚਾਹੀਦੇ ਆ ਜੀ।
ਕਿਤੇ ਕਿੰਨੇ ਪਿੰਡ ਇੱਥੇ ਭਾਗ ਲੈਂਦੇ, ਟੀਮਾਂ ਕਿੰਨੀਆਂ ਭਾਗ ਲੈਂਦੀਆਂ ਟੂਰਨਾਮੈਂਟ ਕਰਾਉਂਦੇ ਜੀ?
32 ਟੀਮਾਂ ਜੀ।
32। ਹਰ ਵਾਰੀ 32 ਤੁਹਾਡੇ ਵੱਲੋਂ ਰੱਖੀਆਂ ਜਾਂਦੀਆਂ ਜਾਂ ਪਹਿਲਾਂ ਘੱਟ ਸੀਗੀਆਂ, ਵੱਧ ਆ ਰਹੀਆਂ?
32 ਰੱਖੀ ਦੀਆਂ ਜੀ।
ਅੱਛਾ
ਹਾਂਜੀ ਹਾਂਜੀ, 32 ਰੱਖਦੇ ਹਾਂ ਜੀ।
ਅੱਛਾ, 32 ਰੱਖਦੇ ਆ, ਠੀਕ ਹੈ।
ਹਾਂਜੀ ਹਾਂਜੀ।
ਤੇ ਕੀ ਕੀ ਉਹਨਾਂ 'ਚ ਤੁਸੀਂ ਇਨਾਮ ਕੱਢਦੇ ਹੋ ਫਿਰ?
ਪ੍ਰਧਾਨ ਸਾਹਿਬ ਕਰਦੇ ਆ ਜੀ।
ਅੱਛਾ, ਪ੍ਰਧਾਨ ਸਾਹਿਬ ਕੌਣ ਨੇ ਜੀ?
ਹਾਂਜੀ ਹਾਂ।
ਆਹ ਪ੍ਰਧਾਨ ਸਾਹਿਬ ਜੀ।
ਅੱਛਾ, ਪ੍ਰਧਾਨ ਸਾਹਿਬ ਜੀ, ਹਾਂਜੀ।
ਹਾਂਜੀ ਹਾਂਜੀ, ਇਨਾਮ ਜਿੰਨਾ ਕੁ ਜਿੱਦਾਂ ਹੋ ਸਕੇ 25,000 ਵੀ ਜੇਤੂ ਨੂੰ ਦੇਈਦਾ ਜੀ, 35,000 ਵੀ ਦੇਈਦਾ ਜੀ।
ਆ ਜਾਓ ਮੁੰਡਿਓ, ਆ ਜਾਓ, ਆ ਜਾਓ।
ਅੱਛਾ,
ਫਿਰ ਇਨਾਮ ਉਸ ਹਿਸਾਬ ਨਾਲ ਰੱਖ ਲਈਦੇ ਜਿਸ ਹਿਸਾਬ ਨਾਲ ਜਿੱਦਾਂ ਟੀਮਾਂ ਹੋਣ ਜੀ।
ਠੀਕ ਹੈ,
ਹਾਂਜੀ ਹਾਂਜੀ ਜੀ। ਫੁੱਟਬਾਲ ਬਹੁਤ ਸਾਡੇ ਚੱਲਦਾ ਜੀ। ਪਿਛਲੇ ਸਾਲ 3 ਟੂਰਨਾਮੈਂਟ ਹੋਏ ਜੀ ਸਾਡੇ ਪਿੰਡ ਹੱਲੂਵਾਲ 'ਚ ਜੀ। ਇੱਕ ਰਾਤ ਦਾ ਨਾਈਟ ਜੀ, ਇੱਕ ਬੱਚਿਆਂ ਦਾ ਹੋਇਆ ਜੀ, ਇੱਕ ਪਹਿਲਾਂ GHK sports club ਵੱਲੋਂ ਸਾਡੇ ਉਹ ਹੁੰਦਾ ਜੀ, ਇੱਕ ਸਾਡੇ ਦੂਜਾ ਬੱਚਿਆਂ ਦਾ ਕਰਾਇਆ ਸਾ ਜਗਦੀਸ਼ ਸਿੰਘ ਜੀ, ਉਹਨਾਂ ਦੀ ਮਾਤਾ ਦੀ ਯਾਦ ਵਿੱਚ ਕਰਾਇਆ ਸਾ, ਯਾਦ ਵਿੱਚ ਕਰਾਇਆ ਸਾ ਪਿਛਲੇ ਸਾਲ ਜੀ, ਸੰਨ 23 'ਚ ਜੀ।
ਜਗਦੀਪ ਸਿੰਘ ਨੇ ਆਪਣੀ ਮਾਤਾ ਦਾ ਕਰਾਇਆ ਉਹਨਾਂ ਆਪਣੀ ਮਾਤਾ ਦੀ ਯਾਦ। ਹਾਂਜੀ
ਠੀਕ।
ਹਾਂਜੀ ਜੀ।
ਸੋ ਇਸ ਵਕਤ ਅਸੀਂ ਉਸ ਪਿੰਡ ਵਿੱਚ ਖੜ੍ਹੇ ਹਾਂ ਜਿੱਥੇ ਮਨਮੋਹਨ ਵਾਰਸ, ਜੋ ਕਿ ਇੱਕ ਸੈਡ Song ਗੀਤਾਂ ਨਾਲ ਬੜੇ ਜਾਣੇ ਜਾਂਦੇ ਨੇ, ਸਾਨੂੰ ਛੱਡ ਕੇ ਕਿੱਦਾਂ ਦਾ ਮਹਿਸੂਸ ਹੋ ਰਿਹਾ ਹੈ।
ਹਾਂਜੀ।
ਕਿਤੇ ਇਕੱਲੀ ਬਹਿ ਕੇ ਸੋਚੀ ਨਹੀਂ, ਜਿਹੜਾ ਗਾਣਾ ਸੀ ਬੜਾ ਹੀ ਪ੍ਰਚਲਿਤ ਹੋਇਆ, ਲੋਕਾਂ ਨੇ ਬਖੂਬੀ ਉਸ ਨੂੰ ਬਹੁਤ ਭਰਵਾਂ ਪਿਆਰ ਦਿੱਤਾ। ਤੇ ਸਾਡੇ ਨਾਲ ਪਿੰਡ ਦੀ ਪੰਚਾਇਤ ਹੈ, ਨੌਜਵਾਨ ਪੀੜ੍ਹੀ ਹੈ, ਸਾਡੇ ਨਾਲ ਜੁੜੀ ਹੋਈ ਹੈ। ਤੇ ਹੋਰ ਅਸੀਂ ਹਾਂਜੀ ਵਾਰਸ ਭਰਾਵਾਂ ਬਾਰੇ ਕਿਵੇਂ ਦੇਖਦੇ ਹੋ ਜੀ?
ਵਧੀਆ ਜੀ।
ਬੜਾ ਮਾਣ ਮਹਿਸੂਸ ਕਰਦੇ ਹੋ ਜਦੋਂ ਪਿੰਡ ਵੀ ਆਉਂਦੇ ਆ, ਫਿਰ ਕਿਵੇਂ ਦੇਖਦੇ?
ਹਾਂਜੀ ਹਾਂਜੀ, ਵਧੀਆ ਵਧੀਆ ਜੀ।
ਤੇ ਮਿਲਦੇ ਵੀ ਹੈ ਕਿਸੇ ਵੇਲੇ,
ਹਾਂਜੀ ਹਾਂਜੀ, ਮਿਲਦੇ ਮਿਲਦੇ ਆ ਜੀ।
ਸਾਰਿਆਂ ਨੂੰ ਮਿਲਦੇ
ਗੱਲਬਾਤ ਕਰਦੇ ਪੂਰੀ?
ਹਾਂਜੀ, ਗੱਲਬਾਤ ਸਾਰੇ ਨਾਲ ਕਰਦੇ ਆ ਜੀ।
ਠੀਕ ਹੈ।
ਹਾਂਜੀ।
ਹਾਂ,
ਹਾਂਜੀ,
ਉਹਨਾਂ ਭਰਾਵਾਂ ਨੂੰ ਕੋਈ ਫਰਕ ਨਹੀਂ ਜੀ,
ਉਹ ਮੁੰਡੇ ਸਾਰਿਆਂ ਨੇ ਮਿਲਦੇ ਆ।
ਲਓ ਜੀ, ਨੌਜਵਾਨਾਂ ਨਾਲ ਤਾਂ ਬਜ਼ੁਰਗ ਜਿਹੜੇ ਆ ਉਹ ਬਾਹਰ ਨਹੀਂ ਆਉਂਦੇ ਅੱਜ।
ਉਹ ਜਿਸਲੇ ਆ ਜਾਂਦੇ ਜਿੱਦਾਂ ਅਸੀਂ ਸਧਾਰਨ ਗੱਲਾਂ ਕਰਦੇ ਜੀ, ਸਾਡੇ ਨਾਲ ਉਹ ਖੜ ਜਾਣ, ਉਹ ਮਹਿਸੂਸ ਨਹੀਂ ਕਰ ਸਕਦੇ ਤੁਸੀਂ ਵੀ ਉਹ ਕਲਾਕਾਰ ਵਾ ਜੀ।
ਹਾਂ ਹਾਂ
ਉਹ ਤਾਂ ਅਸੀਂ ਕਹੂੰਗੇ ਵੀ ਸਾਡੇ ਭਰਾ ਸਾਡੇ ਨਾਲ ਹੀ ਗੱਲਾਂ ਕਰ ਰਹੇ ਜੀ ਜਿਹੜੇ ਆ ਜਾਂਦੇ ਸਾਡੇ ਕੋਲ ਜੀ ਇੱਥੇ।
ਹਾਂਜੀ ਹਾਂ,
ਹਾਂਜੀ ਹਾਂਜੀ, ਬਹੁਤ ਵਧੀਆ ਸੁਭਾਅ ਜੀ ਉਹਨਾਂ ਤਿੰਨਾਂ ਭਰਾਵਾਂ ਦਾ।
ਠੀਕ।
ਕਮਲ ਹੀ ਤਾਂ ਸਾਡਾ ਕਲਾਸ ਫੈਲੋ ਆ ਜੀ।
ਅੱਛਾ, ਲੈ ਫੇਰ ਤਾਂ ਬੜੀ ਵਧੀਆ ਗੱਲ ਹੈ ਜੀ।
ਹਾਂਜੀ ਹਾਂਜੀ ਜੀ, ਹਾਂਜੀ ਹਾਂਜੀ। ਅਸੀਂ
ਤੇ ਕਮਲ ਹੀਰ ਦਾ ਵੀ ਗਾਣਾ ਸੁਣਾ ਦਿਓ ਫਿਰ,
ਉਹ ਰੱਬ ਹੀ
ਅੱਜ ਗੀਤਾਂ ਦੀ ਲਹਿਰ ਹੋ ਜਾਵੇ ਫਿਰ ਜੀ।
ਗਾਣਾ ਸੋਹਣੇ ਕਲਾਕਾਰ ਹੈ ਜੀ ਮੁੰਡੇ।
ਕਮਲ ਕਲਾਕਾਰ
ਉਹ ਤੂੰ ਕੁੱਤਾ ਨਾ ਵਢਾ ਲਈ ਯਾਰ ਕਿਤੇ।
ਆ ਇਦਾਂ ਨਹੀਂ ਪੜ੍ਹਦੇ।
ਕਮਲ ਜੀ ਦਾ ਕੋਈ ਗਾਣਾ ਚੇਤੇ ਨਹੀਂ ਜੀ ਉਹਨਾਂ ਨੂੰ।
ਹਾਂਜੀ
ਪੜ੍ਹਾਈ ਸਾਡੇ ਨਾਲ, ਅਸੀਂ ਇਕੱਠੇ ਪੜ੍ਹੇ ਆ ਜੀ।
ਹਾਂਜੀ, ਇਹ ਪੜ੍ਹਦੇ
ਹਾਂਜੀ ਹਾਂਜੀ ਜੀ, ਹਾਂ ਹਾਂਜੀ ਹਾਂਜੀ ਜੀ।
ਠੀਕ ਠੀਕ। ਤੇ ਹੋਰ ਤੁਸੀਂ ਕੋਈ ਬੋਲ ਦੱਸ ਦਿਓ ਕੋਈ, ਤੁਹਾਨੂੰ ਕੋਈ
ਨਹੀਂ ਨਹੀਂ ਜੀ।
ਸੁਣਾਉਣਾ ਚਾਹੁੰਦੇ ਕੁਛ?
ਨਹੀਂ ਨਹੀਂ ਜੀ।
ਉਹ ਯਾਰ ਦੱਸ, ਅੱਜ ਕੱਲ੍ਹ ਮੁੰਡੇ ਤਾਂ ਸੰਗਦੇ ਹੀ ਨਹੀਂ ਤੁਸੀਂ ਯਾਰ। ਹਾਂਜੀ, ਤੁਸੀਂ ਕੁਛ ਸੁਣਾਉਣਾ ਚਾਹੋਗੇ?
ਉਹ ਕਰ ਗਾਣੇ ਤਾਂ ਆਉਂਦੇ ਨਹੀਂ ਜੀ ਹੁਣ।
ਹਾਂਜੀ, ਕੀ ਆਉਂਦਾ ਫਿਰ?
ਕੰਮ ਜੀ।
ਕੰਮ ਬਥੇਰਾ ਕਰਦੇ ਜੀ, ਕੰਮ ਜੇ ਕਰ
ਠੀਕ ਹੈ। ਕਾਹਦਾ ਕੰਮ ਕਰ? ਖੇਤੀਬਾੜੀ ਦਾ ਹੀ?
ਖੇਤੀਬਾੜੀ, ਹਾਂਜੀ।
ਚਲੋ, ਬਾਹਰ ਵੀ ਗਏ ਕਿ ਨਹੀਂ? ਹੈਗਾ ਮਨ ਦੇ ਵਿੱਚ ਬਾਹਰ ਜਾਣ ਦਾ?
ਨਹੀਂ, ਦੇਖਾਂਗੇ ਜੇ ਬਣੂਗਾ ਤਾਂ ਜਾਵਾਂਗੇ।
ਅੱਛਾ,
ਹਲੇ ਤਾਂ ਇੱਥੇ ਹੀ ਆ ਜੀ, ਹਲੇ ਤਾਂ ਖੇਤੀਬਾੜੀ ਕਰਦੇ ਆ।
ਮੁੰਡੇ ਸਾਰੇ ਖੇਤੀ।
ਤੇ ਤੁਸੀਂ ਤੁਹਾਡੇ ਜੋ ਗਿਆ ਕੋਈ ਬਾਹਰ ਜੀ? ਤੁਸੀਂ ਗਏ ਬਾਹਰ ਕਿਤੇ?
ਨਹੀਂ, ਬਾਹਰ ਗਏ ਨਹੀਂ, ਜਾਣਾ ਹੈ ਜੀ ਅਜੇ।
ਅੱਛਾ,
ਹਾਂਜੀ।
ਚਲੋ, ਕਿਹੜੀ ਕੰਟਰੀ ਪਸੰਦ ਕਰਦੇ ਹੋ ਜੀ ਜਾਣਾ ਹੋਵੇ ਤਾਂ?
ਕੰਟਰੀਆਂ ਸਾਰੀਆਂ ਵਧੀਆ ਜੀ।
ਸਾਰੀਆਂ ਵਧੀਆ।
ਹਾਂਜੀ ਹਾਂਜੀ।
ਚਲੋ ਠੀਕ ਹੈ ਜੀ। ਹਾਂਜੀ ਸਰ, ਕੀ ਨਾਮ ਹੈ ਜੀ?
ਕੁਲਵਿੰਦਰ ਸਿੰਘ ਜੀ।
ਸਰ, ਹੱਲੂਵਾਲ ਪਿੰਡ ਦੇ ਵਿੱਚ ਤੁਸੀਂ ਮੌਜੂਦ ਹੋ ਤੇ ਪੇਂਡੂ ਖੇਡਾਂ ਵੀ ਹੁੰਦੀਆਂ ਨੇ, ਤੇ ਕਿਵੇਂ ਉਹਨਾਂ ਚੀਜ਼ਾਂ ਨੂੰ ਦੇਖਦੇ ਹੋ ਜੀ?
ਠੀਕ ਆ, ਵਧੀਆ। ਸਾਡੇ ਪਿੰਡ ਵਾਸੀ ਬਹੁਤ ਸਾਡਾ ਸਾਥ ਦਿੰਦੇ ਆ। ਗੇਮਾਂ ਜਦੋਂ ਵੀ ਆਪਾਂ ਕਰਾਉਂਦੇ ਫੁੱਟਬਾਲ ਦਾ ਟੂਰਨਾਮੈਂਟ, ਕਈ ਵਾਰੀ ਦੋ ਦੋ ਟੂਰਨਾਮੈਂਟ ਵੀ ਆਪਾਂ ਸਾਲ ਦੇ ਵਿੱਚ ਕਰਾ ਦਈਦੇ ਆ।
ਅੱਛਾ ਜੀ,
ਹਾਂ, ਵਧੀਆ, ਸਾਰਿਆਂ ਸਹਿਯੋਗ ਨਾਲ ਬੱਚਿਆਂ ਨੂੰ ਬੜੀ ਸੇਧ ਦਿੰਦੇ ਆ ਸਾਡੇ।
ਠੀਕ ਹੈ।
ਹਾਂਜੀ, ਸਾਰੇ ਮਿੱਤਰ ਸੱਜਣ ਸਾਡੇ ਨਾਲ ਹੋ ਕੇ ਇਸ ਕੰਮ ਨੂੰ ਨੇਪਰੇ ਚੜਾਉਂਦੇ ਆ।
ਅੱਛਾ ਜੀ, ਤੇ ਤੁਹਾਡੇ ਵੱਲੋਂ ਕਰਵਾਏ ਜਾਂਦੇ ਟੂਰਨਾਮੈਂਟ ਸਾਰੇ, ਤੁਸੀਂ ਕੋਚਿੰਗ ਦਿੰਦੇ ਹੋ ਜਾਂ ਕਿਵੇਂ ਹੈਗਾ ਵਿੱਚ?
ਹਾਂਜੀ। ਨਹੀਂ ਨਹੀਂ, ਸਾਡੇ ਪਿੰਡ ਦਾ ਜਿਹੜਾ ਕਲੱਬ ਆ GSK club, ਉਹਨਾਂ ਵੱਲੋਂ ਟੂਰਨਾਮੈਂਟ ਹੁੰਦਾ।
ਅੱਛਾ ਜੀ,
ਅਸੀਂ ਸਾਡੇ ਸੇਵਾ ਕਰਦੇ ਹਾਂ ਕਲੱਬ ਦੀ।
ਠੀਕ ਹੈ।
ਹਾਂਜੀ।
ਤੇ ਕੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਕੋਈ ਬੱਚੇ ਨੇ ਉਹਨਾਂ ਨੂੰ ਜੇ ਸਿਖਲਾਈ ਦਿੱਤੀ ਜਾਣੀ ਚਾਹੇ, ਦਿੱਤੀ ਜਾਵੇ ਤਾਂ ਉਹ ਜ਼ਿਆਦਾ ਵਧੀਆ ਨਹੀਂ ਹੈ? ਤੁਹਾਡੇ ਇੱਥੇ ਟ੍ਰੇਨਿੰਗ ਦਿੱਤੀ ਜਾਵੇ ਖੇਡਣ ਦੀ, ਤਾਂ ਕਿ ਬੱਚਿਆਂ ਦਾ ਜਿਹੜਾ ਮਨ ਹੈ ਖੇਡਾਂ ਵੱਲ ਪਾਸੇ ਜਾਵੇ, ਹੈ ਨਾ?
ਦੇਖੋ, ਹੈ ਤਾਂ ਚਲੋ ਤੁਸੀਂ ਬੜਾ ਵਧੀਆ ਕੁਐਸਚਨ ਕੀਤਾ ਇਹ। ਫਿਰ ਬੱਚਿਆਂ ਨੂੰ ਕੋਚਿੰਗ ਹੋਣੀ ਚਾਹੀਦੀ ਆ। ਇਹਦੇ ਨਾਲ ਬੱਚਿਆਂ ਨੂੰ ਹੋਰ ਜ਼ਿਆਦਾ ਜਿਹੜਾ ਖੇਡਦੇ ਆ ਉਹਨੂੰ ਹੋਰ ਵਧੀਆ ਤਕਨੀਕ ਦਾ ਪਤਾ ਲੱਗੂਗਾ, ਵਧੀਆ ਖੇਡੂਗੇ ਉਹ।
ਕਿਉਂਕਿ ਕਈ ਵਾਰੀ ਹੁੰਦਾ ਕਿ ਬੱਚੇ ਇੱਥੋਂ, ਜਿੱਦਾਂ ਤੁਹਾਡਾ ਸ਼ਹਿਰ ਜਿਹੜਾ ਥੋੜ੍ਹਾ ਹਟਵਾਂ ਪੈਂਦਾ, ਦੂਰ ਪੈਂਦਾ, ਆਉਣ ਜਾਣ ਦੀ ਦਿੱਕਤ ਹੁੰਦੀ, ਸਮੱਸਿਆ ਹੁੰਦੀ, ਤਾਂ ਜੇ ਇੱਥੇ ਹੀ ਟ੍ਰੇਨਿੰਗ ਹੋ ਜਾਵੇ ਬੱਚਿਆਂ ਨੂੰ।
ਹਾਂਜੀ, ਠੀਕ ਆ। ਜੇ ਸਾਡੇ ਨਗਰ ਦੇ ਵਿੱਚ ਸਪੋਰਟਸ ਸੈਂਟਰ ਖੁੱਲ੍ਹੇ ਤਾਂ ਵਧੀਆ ਆ।
ਠੀਕ ਹੈ। ਤੇ ਇਸ ਸੰਬੰਧੀ ਕੋਈ ਅਪੀਲ ਕਰਨਾ ਚਾਹੋਗੇ?
ਬਸ ਠੀਕ ਆ। ਹਾਂਜੀ, ਸਾਰੇ ਮਿੱਤਰ ਸੱਜਣ ਰਲ ਮਿਲ ਕੇ ਕੰਮ ਕਰਦੇ, ਇਸੇ ਤਰ੍ਹਾਂ ਸਾਥ ਦੇਈ ਜਾਣ, ਵਧੀਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਔਰ ਸਾਡੇ ਨਾਲ ਭਾਈ ਸਾਹਿਬ ਆਏ ਨੇ।
ਆ ਜਾ ਆ ਜਾ
ਹਾਂਜੀ,
ਚੰਗਾ ਸਾਰਾ ਪਿੰਡ ਨੂੰ ਪੁੱਛ ਲਓ ਜੀ, ਮੈਂ ਦੱਸ ਦੇ।
ਟਰੈਕਟਰ ਤੇ ਬੜਾ ਵੱਡਾ ਇੱਕ ਸਪੀਕਰ ਲਾਇਆ ਹੋਇਆ, ਪਿੱਛੇ ਬਾਬਾ ਦੀਪ ਸਿੰਘ ਦੀ ਤਸਵੀਰ ਲਾਈ ਹੋਈ ਹੈ ਤੇ ਬੜੀ ਵੱਡੀ ਕੁਰਬਾਨੀ ਆ ਸ਼ਹੀਦ ਬਾਬਾ ਦੀਪ ਸਿੰਘ ਦੀ, ਤਾਂ ਉਹਨਾਂ ਦੇ ਦਿਲਾਂ ਵਿੱਚ, ਨੌਜਵਾਨਾਂ ਦੇ ਦਿਲਾਂ ਦੀ ਧੜਕਣ ਬਣ ਚੁੱਕੇ ਨੇ।
ਇਹ ਜੀ ਬਹੁਤ ਮੰਨਦਾ ਸਾਡੇ। ਹਾਂਜੀ,
ਤੇ ਸਰ, ਪਹਿਲਾਂ ਤਾਂ ਇਹ ਦੱਸੋ, ਐਡਾ ਵੱਡਾ ਸਪੀਕਰ ਲਾਉਣ ਦਾ ਕੀ ਮਕਸਦ ਹੈ ਜੀ?
ਸ਼ੌਂਕ ਆ ਜੀ ਇਹਨੂੰ।
ਸ਼ੌਂਕ ਨੂੰ ਲਾਏ ਆ ਭਾਜੀ।
ਸ਼ੌਕ ਨੂੰ ਲਾਏ।
ਮੇਰੇ ਨਾਲ ਗੱਲ ਸ਼ੌਂਕ ਜ਼ਿਆਦਾ
ਹਾਂਜੀ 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 ਹਾਂਜੀ
ਠੀਕ ਠੀਕ। ਤੇ ਸਰ, ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋ? ਅੱਜ ਦਾ ਜਿਹੜਾ ਨੌਜਵਾਨ ਹੈ ਉਹ ਨਸ਼ਿਆਂ ਵਿੱਚ ਜਾ ਰਿਹਾ।
ਹਾਂਜੀ ਹਾਂਜੀ।
ਸਾਡੇ ਨਹੀਂ ਜੀ।
ਸਾਡੇ ਹੈ ਨਹੀਂ ਜੀ ਇੱਥੇ ਕੋਈ ਵੀ ਨਸ਼ੇ ਨੁਸ਼ੇ ਨੂੰ।
ਸਿੱਧਾ ਮੂੰਹ ਰੱਖ ਸਾਡਾ, ਤੂੰ ਐਡਾ ਤਕੜੇ ਮੰਗ ਸਿੱਧਾ ਹੋ।
ਉਹ ਮੈਂ ਨਹੀਂ ਯਾਰ।
ਠੀਕ ਹੈ ਜੀ।